ਸਤਿ ਸ਼੍ਰੀ ਅਕਾਲ ਜੀ। ਮਾਲਕ ਨੇ ਜਿਹੜਾ ਰੇਟ ਮੰਗਿਆ ਜੀ ਦੋ ਲੱਖ ਸੱਤਰ ਹਜ਼ਾਰ ਰੁਪਏ। ਪੂਰੀ ਵਧੀਆ ਜ਼ਮੀਨ, ਮਿੱਠਾ ਪਾਣੀ, ਮੋਟਰ ਲੱਗੀ ਹੈ, ਵਿੱਚ ਘਰ ਵੀ ਬਣਿਆ, ਵਧੀਆ ਹਰ ਸਾਲ ਫਸਲ ਹੁੰਦੀ ਹੈ, ਵਾਰ-ਵਾਰ ਨਹੀਂ ਆਉਂਦਾ ਇਹੋ ਜਿਹਾ ਮੌਕਾ, ਕਿਤੇ ਹੱਥੋਂ ਤੁਸੀਂ ਸੌਦਾ ਨਾ ਕੱਢ ਲਿਓ। ਸਾਰੀ ਜਾਣਕਾਰੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਦੇਵਾਂਗੇ ਜ਼ਮੀਨ ਬਾਰੇ। ਉਸ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ। ਤੁਸੀਂ ਆਪਣੀ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ, ਮਸ਼ੀਨਰੀਆਂ ਵੇਚਣੀਆਂ ਜਾਂ ਕੋਈ ਬਿਜ਼ਨਸ ਕਰ ਰਹੇ ਹੋ ਤਾਂ ਨੰਬਰ ਨੋਟ ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਚੈਨਲ ਦਾ WhatsApp number ਹੈ ਜੋ ਕਿ ਵੀਡੀਓ ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ ਹੈ। ਇਸ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਫੁੱਲ ਸਕਰੀਨ ਦੀ ਇੱਕ ਵੀਡੀਓ ਬਣਾ ਲਓ ਜੀ, ਉਸ ਤੋਂ ਬਾਅਦ ਤੁਸੀਂ ਸਾਰੀ ਜਾਣਕਾਰੀ ਦਿਓ ਤੇ ਫੁੱਲ ਸਕਰੀਨ ਦੀ ਵੀਡੀਓ ਹੋਣਾ ਜ਼ਰੂਰੀ ਹੈ। ਸਾਰੀ ਜਾਣਕਾਰੀ ਪੰਜ ਸੱਤ ਫੋਟੋਆਂ ਭੇਜ ਕੇ ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਜਿਹੜਾ ਅੱਜ ਤੁਹਾਨੂੰ ਜ਼ਮੀਨ ਦਿਖਾ ਰਹੇ ਹਾਂ, ਇਹ ਟੋਟਲ ਪੈਂਤੀ ਵਿੱਘੇ ਜ਼ਮੀਨ ਹੈ। ਟੋਟਲ ਪੈਂਤੀ ਵਿੱਘੇ ਜ਼ਮੀਨ ਵਿਕਾਊ ਹੈ ਜੀ। ਮੋਟਰ ਲੱਗੀ ਹੈ, ਵਧੀਆ ਵਿੱਚ ਮਕਾਨ ਬਣਿਆ, ਆਪ ਵੀ ਰਹਿ ਸਕਦੇ ਹੋ ਤੇ ਕੋਈ ਲੇਬਰ ਵੀ ਬਿਠਾ ਸਕਦੇ ਹੋ। ਵਧੀਆ ਖੁੱਲਾ ਮਕਾਨ ਬਣਿਆ ਜੀ, ਤੁਸੀਂ ਆਪ ਰਹਿਣਾ ਤਾਂ ਆਪ ਵੀ ਰਹਿ ਸਕਦੇ ਹੋ। ਜੇ ਕੋਈ ਤੁਸੀਂ ਲੇਬਰ ਬਿਠਾਉਣਾ ਚਾਹੁੰਦੇ ਹੋ ਕੰਮ ਵਾਸਤੇ ਤਾਂ ਤੁਸੀਂ ਉਸ ਨੂੰ ਵੀ ਬਿਠਾ ਸਕਦੇ ਹੋ। ਮੋਟਰ ਲੱਗੀ ਹੋਈ ਹੈ, ਮਿੱਠਾ ਪਾਣੀ ਹੈ ਜੀ, ਮੂੰਗਫਲੀ ਬੈਲਟ ਵਾਲਾ ਏਰੀਆ, ਸੜਕ ਤੋਂ ਦੂਜਾ ਖੇਤ ਹੈ ਜੀ। ਤਾਰਬੰਦੀ ਕੀਤੀ ਹੋਈ ਹੈ, ਵਧੀਆ ਤਾਰਬੰਦੀ ਕੀਤੀ ਹੋਈ ਹੈ ਤੇ ਮੂੰਗਫਲੀ ਬੈਲਟ ਵਾਲਾ ਏਰੀਆ ਜੀ, ਮਿੱਠਾ ਪਾਣੀ ਹੈ, ਸੜਕ ਤੋਂ ਦੂਜਾ ਖੇਤ ਹੈ। ਕੋਈ ਵੀ ਬੰਦਾ ਖਰੀਦ ਸਕਦਾ ਇਸ ਜ਼ਮੀਨ ਨੂੰ, Punjab, Haryana, Delhi, M P, U P. Area ਹੈਗਾ ਜੀ ਕੋਲਾਇਤ ਬੀਕਾਨੇਰ। ਕੋਲਾਇਤ ਬੀਕਾਨੇਰ ਦਾ ਇਹ ਪੈਂਤੀ ਵਿੱਘੇ ਵਾਹਣ ਹੈ ਜੀ, ਵਿੱਚ ਮਕਾਨ ਬਣਿਆ, ਆਪ ਵੀ ਰਹਿ ਸਕਦੇ ਹੋ ਤੇ ਕੋਈ ਲੇਬਰ ਵੀ ਬਿਠਾ ਸਕਦੇ ਹੋ ਜੇ ਤੁਸੀਂ ਕੋਈ ਕੰਮ ਕਰ ਰਹੇ ਹੋ। ਮਿੱਠਾ ਪਾਣੀ ਹੈ ਜੀ, ਮੂੰਗਫਲੀ ਬੈਲਟ ਵਾਲਾ ਏਰੀਆ, ਸੜਕ ਤੋਂ ਦੂਜਾ ਖੇਤ, ਤਾਰਬੰਦੀ ਕੀਤੀ ਹੋਈ ਹੈ। ਏਰੀਆ ਕੋਲਾਇਤ ਬੀਕਾਨੇਰ, ਕੋਈ ਵੀ ਬੰਦਾ ਖਰੀਦ ਸਕਦਾ ਹੈ, Punjab, Haryana, Delhi, M P, U P. Rate ਦੋ ਲੱਖ ਸੱਤਰ ਹਜ਼ਾਰ ਵਿੱਘੇ ਦਾ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, ਤਿਰਾਨਵੇਂ ਪੰਜ ਸੌ ਸਤਾਈ ਤਰਵੰਜਾ ਚਾਰ ਸੌ ਦੋ, ਤਿਰਾਨਵੇਂ ਪੰਜ ਸੌ ਸਤਾਈ ਤਰਵੰਜਾ ਚਾਰ ਸੌ ਦੋ। ਇਸ ਨੰਬਰ ਤੇ ਫੋਨ ਕਰਕੇ ਪੈਂਤੀ ਵਿੱਘੇ ਜ਼ਮੀਨ ਦੋ ਲੱਖ ਸੱਤਰ ਹਜ਼ਾਰ ਵਿੱਘੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਵੀਡੀਓ ਸ਼ੇਅਰ ਕਰ ਦਿਓ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ ਜੀ, ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟਾਂ ਦੇ ਵਿੱਚ ਆਪਦਾ ਨਾਮ ਤੇ ਏਰੀਆ ਜ਼ਰੂਰ ਦੱਸ ਦਿਆ ਕਰੋ ਜੀ, ਤਾਂ ਕਿ ਪਤਾ ਚੱਲ ਸਕੇ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਚੈਨਲ ਦੇ ਨਾਲ ਜੁੜੇ ਹੋਏ ਹੋ, ਸਪੋਰਟ ਕਰਦੇ ਆ ਰਹੇ ਹੋ ਜੀ। ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸ ਦਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੇ ਨੇ। ਜੇਕਰ ਤੁਸੀਂ ਕਿਸੇ ਪਿੰਡ, ਸ਼ਹਿਰ ਦੀ ਪ੍ਰਾਪਰਟੀ ਦੀ ਭਾਲ ਦੇ ਵਿੱਚ ਹੈਗੇ ਹੋ ਤਾਂ ਸਾਨੂੰ ਕਮੈਂਟਾਂ ਜ਼ਰੂਰ ਦੱਸਿਓ ਜੀ, ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਅਗਲੀ ਆਉਣ ਵਾਲੀ ਵੀਡੀਓ ਹੋਊਗੀ ਅਸੀਂ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਸੋ ਕਮੈਂਟਾਂ ਜ਼ਰੂਰ ਦੱਸਿਆ ਕਰੋ ਜੀ। ਤੇ ਜਿਹੜਾ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ ਹੁੰਦਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਚਾਲੀ, ਇਹ ਚੈਨਲ ਦਾ WhatsApp number ਹੈ। ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ, ਉਹਦੇ ਵਿੱਚ ਸਾਰੀ ਜਾਣਕਾਰੀ, ਮਾਲਕਾਂ ਦੇ ਨੰਬਰ ਦਿੱਤੇ ਹੁੰਦੇ ਨੇ ਜੀ, ਉਹਨਾਂ ਤੇ ਗੱਲ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।